ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਠੀਕ ਠਾਕ? ਲੋ ਜੀ, ਅੱਜ ਆਪਾਂ ਲਿਆਤਾ D A P, urea ਤੇ ਪਟਾਸ। ਮਤਲਬ ਅੱਧਾ ਕੁ ਲਿਆਤਾ ਵੀ ਇਹਨੇ ਕੰਮ ਚੱਲਦਾ ਹੋ ਜਾਊਗਾ। ਦੇਖੋ ਦੇਖੋ, ਇਸ ਦਾ ਹੈਗਾ D A P, ਅੱਧਾ ਕੁ ਲਿਆਤਾ ਇਹ ਤਾਂ। ਇੱਧਰ ਯੂਰੀਆ, ਪਟਾਸ, ਆਹ ਦੇਖੋ ਇਹ ਪਟਾਸ। ਤੇ ਇੱਕ ਨਵੀਂ ਚੀਜ਼ ਦਿਖਾਤੀ ਦੁਕਾਨਦਾਰ ਨੇ, ਕਹਿੰਦਾ ਆ ਪਾਓ ਵੀ ਇਹ ਪੋਲੀਸਲਫੇਟ ਆ। ਦੇਖਦੇ ਆ ਐਤਕੀ ਇਹਦਾ ਵੀ ਰਿਜ਼ਲਟ ਕੀ ਰਹਿੰਦਾ। ਓਹੋ, ਗਰਮੀ ਵੀ ਬਹੁਤ ਆਈ ਅੱਜ ਤਾਂ, ਪਤਾ ਨਹੀਂ ਕੀ ਗੱਲ ਹੈ, ਜਿਵੇਂ ਗੁੰਮ ਹੋ ਰਿਹਾ, ਐ ਡਰ ਆ ਵੀ ਕਿਤੇ ਮੀਂਹ ਨਾ ਆ ਜੇ। ਦੇਖਦੇ ਆ ਕੱਲ੍ਹ ਨੂੰ ਵੱਢਦੇ ਆ ਹੋਰ ਜੀਰੀ। ਦੇਖੋ ਇਹ ਵੀ ਝੋਟੇ 'ਚ ਫੁੱਲ ਜਾਣਾ ਹੈ, ਪੁੱਲ ਤੇ ਐਂ ਹੀ ਚੌਥੇ ਟਾਪ 'ਚ ਚੜ ਗਿਆ ਹੀ। ਇੱਧਰ ਦੇਖੋ ਜੀ ਆਪਣੀ ਲੱਗੀ ਹੋਈ ਬਾੜੀ, ਆਹ ਤਾਂ ਲੱਗੇ ਹੋਏ ਨੇ ਗੱਠੇ, ਬਾਕੀ ਇੱਧਰ ਪਤਾ ਨਹੀਂ ਕੀ ਕੀ ਲੱਗ ਰਿਹਾ, ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ, ਲਾਣੇਦਾਰ ਦੇ ਹੀ ਲਾਇਆ ਹੋਇਆ। ਹੁਣ ਬਾਕੀ ਆਲੇ ਦੁਆਲੇ ਬਾੜ ਜੀ ਬਣਾ ਰੱਖੀ ਆ ਵੀ ਅੰਦਰ ਕੋਈ ਡੰਗਰ ਬੱਛਾ ਕੁਛ ਐ ਵੜ ਨਾ ਜਾਵੇ। ਉਹ ਗਰਮੀ ਉਹ ਬਾਹਲੀ ਗਈ ਨਜਾਇਜ਼। ਦੇਖੋ ਦੇਖੋ ਜੀ D A P ਕਰੋ ਚੈੱਕ, ਇਹ ਹੈਗਾ ਆਪਣਾ ਉੱਤਮ ਦਾ, ਪਟਾਸ ਵੀ ਆਪਣਾ ਇਹੀ ਬ੍ਰਾਂਡ ਦਾ ਹੀ ਆ। ਕੋਈ ਪ੍ਰਧਾਨ ਮੰਤਰੀ ਆ, ਪਿਛਲੀ ਵਾਰੀ ਵੀ ਆਪਣਾ ਇਹੀ ਪਾਇਆ ਸੀ ਪਟਾਸ ਵੀ। ਪਟਾਸ ਆਪਣੀ ਪਿਛਲੀ ਵਾਰੀ ਕਾਰਗਿਲ ਦਾ ਵੀ ਤੇ ਨਾਲ ਇਹ ਵੀ ਦੀ, ਦੋਹੇ ਦੀ ਇਹੀ ਕੰਪਨੀ ਉੱਤਮ ਦਾ। ਰਿਜ਼ਲਟ ਤਾਂ ਵਧੀਆ ਨੇ ਇਹਨਾਂ ਦੇ, ਬਾਕੀ ਕਾਰਗਿਲ ਦਾ ਪਟਾਸ ਇਹ ਵੀ ਵਧੀਆ ਉਹ। ਇਹ ਆਪਣੇ ਦੁਕਾਨਦਾਰ ਨੇ ਚੁਕਾ ਤੇ ਇੱਕ ਸੌ ਚਾਲੀ ਕੁ ਗੱਟੇ ਇੰਨੇ। ਦੁਕਾਨਦਾਰ ਕਹਿੰਦਾ ਇੰਨੇ ਕੰਮ ਚੱਲਦਾ ਕਰੋ, ਹੌਲੀ ਹੌਲੀ ਨਾਲ ਦੀ ਨਾਲ ਭੇਜੀ ਜਾਊਂਗਾ, ਜਿਹੜੇ ਹਿਸਾਬ ਨਾਲ ਲੱਗੀ ਜਾਣਗੇ। ਚਲੋ ਇੰਨੇ ਕੰਮ ਚੱਲਦਾ ਹੋ ਗਿਆ, ਜਦੋਂ ਖਤਮ ਹੋ ਗਏ ਉਹ ਚੱਕ ਲਿਆਵਾਂਗੇ। ਓਹੋ ਗਰਮੀ। ਇਹਦੇ ਵੀ ਐਤਕੀ ਪਾਤੇ ਨਵੇਂ ਬਲੇਡ, ਇਹਨੂੰ ਦੇਖਦੇ ਆ, ਇਹਨੂੰ ਵੀ ਕਰਕੇ ਰੰਗ ਰੁੰਗ ਜਾਂ ਵੇਚ ਦਾਂਗੇ, ਇਹਦੇ ਨਾਲ ਦੀ ਲਿਆਵਾਂਗੇ ਇੱਕ ਹੋਰ। ਇਹ ਘੈਂਟ ਨੇ। ਸ਼ਕਤੀਮਾਨ ਦਾ ਰੂਟਾਵੇਟਰ ਵਧੀਆ ਹੂੰ, ਹੈਵੀ ਵੀ ਆ, ਨਾਲ ਐਨ ਟਰੈਕਟਰ ਨੂੰ ਜ਼ਿਆਦਾ ਲੋਡ ਲੈਂਦਾ ਵੀ ਆ, ਲੈਂਦਾ ਵੀ ਨਹੀਂ ਹੈਗਾ, ਦੋਹੇ ਅੱਧ ਵਿਚਾਲਾ ਆ। ਇੱਕ ਦਿਨ ਆਪਾਂ ਸਾਰੇ ਆਪਣੇ ਸੰਦਾਂ ਦਾ ਕਰਾਂਗੇ ਰਿਵਿਊ, ਦੇਖੋ ਕਦੋਂ ਕੁ ਟਾਈਮ ਮਿਲਦਾ। ਹਜੇ ਤਾਂ ਅੱਗੇ ਆਲੂਆਂ ਦਾ ਸੀਜ਼ਨ ਆ ਰਿਹਾ ਬਿਜਾਈ ਦਾ, ਉਹ 'ਚ ਤਾਂ ਮਸਾਂ ਹੀ ਹੋਊਗਾ ਅਗਲੇ ਹੁਣ, ਪਰ ਵੀਡੀਓ ਤਾਂ ਆਈ ਜਾਣਗੀਆਂ ਇਹਦੀਆਂ ਵੀ ਸੰਦ ਕਿਹੜਾ ਕਿਵੇਂ ਚੱਲਦਾ। ਬਾਕੀ ਇਹਦਾ ਇੱਕ ਦਿਨ ਸਪੈਸ਼ਲ ਵੀਡੀਓ ਪਾਵਾਂਗੇ ਹਰੇਕ ਸੰਦ ਦੀ, ਨਾਲੇ ਆਪਣੇ ਵੀਡੀਓ ਆਈ ਜਾਣਗੀਆਂ। ਉਹ ਹਜੇ ਪਤਾ ਲੱਗ ਨਹੀਂ ਰਿਹਾ ਵੀ ਪਾਈਏ ਕੀ ਵੀਡੀਓ। ਚਲੋ ਜਿਹੜੇ ਕਮੈਂਟਾਂ 'ਚ ਤੁਸੀਂ ਕਹੀ ਜਾਓਗੇ ਵੀ ਉਹ ਪਾ ਦਿਓ, ਉਹ ਪਾ ਦਿਓ ਵੀਡੀਓ, ਆਪਾਂ ਪਾਈ ਚੱਲਾਂਗੇ। ਆ ਮਲਚਰ, ਆ ਸੁਪਰ ਸੀਡਰ ਖੋਲ ਰੱਖਿਆ ਆਪਾਂ ਨੇ, ਆ ਦੇਖੋ ਇਹ ਵੀ ਵਧੀਆ ਆ, ਆਪਾਂ ਮਾਰ ਦਣੇ ਆ ਮਲਚਰ ਤੋਂ ਬਾਅਦ। ਪਰ ਐਨ ਪੂਰਾ ਦੱਬ ਕੇ ਜੇ ਰੱਖਦਾ। ਉਹ ਪਿਆ ਦਾ ਖੋਲਿਆ ਹੋਇਆ ਸਮਾਨ ਜਿਹਾ। ਆਹ ਦੇਖੋ mulcher Land Force company. Comment ਕਰਕੇ ਜ਼ਰੂਰ ਦੱਸਿਓ ਵੀ ਕਿਹੋ ਜਿਹਾ ਲੈਂਡ ਫੋਰਸ ਦਾ। ਆਪਾਂ ਤਾਂ ਪਹਿਲੀ ਵਾਰ ਲਿਆ ਇਹ, ਦੇਖ ਕੇ ਊਂ ਤਾਂ ਚਲਾ ਤਾਂ ਲਿਆ, ਚੂਰਾ ਤਾਂ ਵਧੀਆ ਕਰ ਰਿਹਾ। ਬਾਕੀ ਇੱਧਰ ਖੜੇ ਪਲਾਓ। ਇਹ ਇਹ ਕਦੋਂ ਮਾਰ ਲਾਣੇਦਾਰ ਨੇ ਮਾਰਤਾ ਲੱਗਦਾ ਕਾਲਾ ਤੇਲ ਇਹਦੇ। ਚਲ ਵਧੀਆ, ਤਾਂ ਜਰ ਖਾਸੀ ਲੱਗ ਰਹੀ ਤੀ ਇਹਨੂੰ। ਆ ਵੱਟਾਂ ਕੱਢਣ ਵਾਲਾ ਜਿੰਦਰਾ ਸੁਹਾਗਾ। ਕੋਈ ਨਹੀਂ, ਥੋੜੇ ਟਾਈਮ ਨੂੰ ਸਾਰਾ ਖਾਲੀ ਹੋ ਜੂਗਾ ਇਹ, ਫਿਰ ਉਰੇ ਹੋਣਗੇ ਆਲੂ ਆਲੂ। ਇੱਧਰ ਬਾਣੀਆਂ ਦਾ ਪੱਖਾ ਖੜਿਆ। ਚਲੋ ਜੀ, ਹੁਣ ਕਰਦੇ ਆ ਆਪਾਂ ਵਲੌਗ the and. Comment ਕਰਕੇ ਜਰੂਰ ਦੱਸਿਓ ਵੀ ਵਲੌਗ ਕਿਹੋ ਜਿਹਾ ਲੱਗਿਆ, ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ, ਤੇ ਹੋਰ ਆਪਣੇ ਸ਼ਾਰਟ ਸੂਟਸ ਪਾਈਆਂ ਹੋਈਆਂ ਨੇ, ਉਹਨਾਂ ਨੂੰ ਵੀ ਜਰੂਰ ਦੇਖਿਓ, ਜਰੂਰ ਪਿਆਰ ਦਿਓ ਉਹਨਾਂ ਨੂੰ। ਲੋ ਜੀ, ਕਰ ਦਿਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਚਲੋ ਓਕੇ, ਬਾਏ ਜੀ।